ਵਧੀਆਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਅਕਾਲੀ ਦਲ ਨੇ ਲੁਧਿਆਣਾ ਦੀਆਂ ਸੜਕਾਂ ਤੇ ਵੱਖਰੇ ਢੰਗ ਨਾਲ ਪ੍ਰਦਰਸ਼ਨ ਕੀਤਾ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਪੁਤਲਾ ਫੂਕਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਸੀਨੀਅਰ ਅਕਾਲੀ ਆਗੂ ਮਹੇਸ਼ ਇੰਦਰ ਗਰੇਵਾਲ ਨੇ ਕਿਹਾ ਕਿ ਇਸ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ ਹੈ, ਇਹ ਆਮ ਜਨਤਾ ਤੇ ਬੋਝ ਪੈ ਰਿਹਾ ਤੇ ਉਹਨਾਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ।
ਦੇਖੋ, ਕੱਲ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ, ਉਹ ਇਕੱਲਾ ਪੰਜਾਬ ਵਿਰੋਧੀ ਨਹੀਂ, ਲੋਕ ਵਿਰੋਧੀ ਵੀ ਹੈ ਤੇ ਵਿਕਾਸ ਵਿਰੋਧੀ ਵੀ ਤੇ ਵਿਸ਼ੇਸ਼ ਤੌਰ ਤੇ ਗਰੀਬ ਵਿਰੋਧੀ ਹੈ। ਜਿਹੜਾ ਬਾਨਵੇਂ ਪੈਸੇ ਲੀਟਰ ਡੀਜ਼ਲ ਤੇ ਲਾ ਦੇਣਾ ਵੈਟ, ਹੋਰ ਇਕਾਹਠ ਪੈਸੇ ਪੈਟਰੋਲ ਤੇ ਲਾ ਲੈਣਾ ਤੇ ਜਿਹੜੀ ਤਿੰਨ ਰੁਪਏ ਯੂਨਿਟ ਮਗਰ ਬਿਜਲੀ ਮਹਿੰਗੀ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਬੱਸ ਦਾ ਕਿਰਾਇਆ ਵਧਾ ਦਿੱਤਾ, ਇਹ ਸਾਰੇ ਹੀ ਆਮ ਲੋਕਾਂ ਦੇ ਇੱਕ ਤਰ੍ਹਾਂ ਕਤਲ ਕਰਨ ਵਾਲੀ ਗੱਲ ਹੈ। ਆਰਥਿਕਤਾ 'ਚ ਆਲਰੇਡੀ ਡੁੱਬਿਆ ਪੰਜਾਬ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਖੇਤ ਮਜ਼ਦੂਰ ਅੱਜ ਇਹ ਇਸ ਗੱਲ ਤੋਂ ਗੁਹਾਰ ਪਾ ਰਿਹਾ ਸੀਗਾ ਕਿ ਮਹਿੰਗਾਈ ਇੰਨੀ ਹੋ ਗਈ ਆ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ ਜੀਵਨ ਬਸਰ ਕਰਨਾ। ਤੋਂ ਅੱਜ ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀ ਇੱਥੇ ਸ਼ਹਿਰ ਦੀ ਲੀਡਰਸ਼ਿਪ ਇਕੱਠੀ ਹੋ ਕੇ ਡੀਸੀ ਨੂੰ ਇੱਕ ਮੈਮੋਰੰਡਮ ਦੇਣ ਆਏ ਆ ਕਿ ਸਰਕਾਰ ਨੂੰ ਇਹ ਸਾਡੀ ਗੱਲ ਪਹੁੰਚਾਓ ਤੇ ਜਿਹੜਾ ਵਧਾਇਆ ਹੋਇਆ ਕੱਲ ਟੈਕਸ ਹੈ, ਇਹਨੂੰ ਇਮੀਡੀਏਟਲੀ ਵਿਡਰਾਅ ਕਰਨਾ।
ਸਰ, ਲੱਗਦਾ ਕਿ ਆਮ ਲੋਕਾਂ ਤੇ ਵੱਡਾ ਅਸਰ ਹੋਊਗਾ, ਜਿੱਥੇ ਪੈਟਰੋਲ ਡੀਜ਼ਲ ਦੇ ਰੇਟ ਵਧਣੇ, ਉੱਥੇ ਹੀ ਜਿਹੜਾ ਬਿਜਲੀ ਵੀ ਜਿਹੜੀ ਆ ਲੋਕਾਂ ਨੂੰ।
ਗਿਆਰਾਂ ਲੱਖ ਕੰਜ਼ਿਊਮਰ ਤਿੰਨ ਰੁਪਏ ਬਿਜਲੀ ਦੇ ਯੂਨਿਟ ਨਾਲ ਇਫੈਕਟ ਹੋਊਗਾ ਤੇ ਘੱਟ ਤੋਂ ਘੱਟ ਘੱਟ ਤੋਂ ਘੱਟ ਇੱਕ ਪਰਿਵਾਰ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਤਕਰੀਬਨ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਬਿਜਲੀ ਦਾ ਬਿੱਲ ਮਹਿੰਗਾ ਹੋ ਜਾਊਗਾ।
ਕੀ ਅ, ਸਰ, ਜੇਕਰ ਨਹੀਂ ਮੰਨੀ ਜਾਂਦੀ ਤਾਂ ਕਿਸ ਤਰ੍ਹਾਂ ਦੇ ਅੱਗੇ ਜਿਹੜਾ?
ਫਿਰ ਪਾਰਟੀ ਅਗਲਾ ਫੈਸਲਾ ਕਰੂ ਜੀ ਕੀ ਕਰਨਾ, ਪਹਿਲਾ ਸਟੈਪ ਹੈ ਇਹ। ਹਾਂਜੀ,
ਕੀ ਲੱਗਦਾ ਆਮ ਲੋਕਾਂ ਤੇ ਹੀ ਬਜਟ ਬੋਝ ਪੈ ਰਿਹਾ ਆਮ ਲੋਕਾਂ ਦੀ ਸਰਕਾਰ?
ਆਮ ਲੋਕਾਂ ਤੇ ਹੀ ਪੈ ਰਿਹਾ ਜੀ, ਹੋਰ ਕਿਹਤੇ ਪੈਣਾ? ਗਰੀਬ ਤੇ ਅਮੀਰ ਤੇ ਕੀ ਅਸਰ ਹੁੰਦਾ, ਉਹਨਾਂ ਨੂੰ ਕੀ ਅਸਰ ਪੈਂਦਾ? ਇਹ ਤਾਂ ਠੱਗੀ ਵੱਜ ਰਹੀ ਆ ਕਿ ਗਰੀਬ ਨੂੰ ਬਿਜਲੀ ਮੁਫਤ ਦੇ ਰਹੇ, ਮੁਫਤ ਤੋਂ ਮਹਿੰਗੀ ਦੇ ਰਹੇ ਆ, ਮੁਫਤ ਤੋਂ ਮਹਿੰਗੀ ਦੇ ਰਹੇ। ਇਹ ਤਾਂ ਬਹੁਤ ਧੱਕਾ ਕੀਤਾ ਇਹਨਾਂ ਨੇ। ਮੈਨੂੰ ਇੱਕ ਦੂਸਰੀ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹਦੇ 'ਚ ਖਤਰਨਾਕ ਕਿ ਸੈਸ਼ਨ ਮੁੱਕਿਆ, ਸੈਸ਼ਨ 'ਚ ਅਨਾਉਂਸ ਕਰਨਾ ਚਾਹੀਦਾ ਸੀ। ਸੈਸ਼ਨ ਤੋਂ ਅਗਲੇ ਦਿਨ ਕੈਬਨਿਟ ਕਰਕੇ ਤੁਸੀਂ ਲੈਜਿਸਲੇਚਰ ਵੀ ਥੱਲੇ ਦਿਖਾਤੀ ਲੋਕਾਂ ਦੀ, ਕਰਤੀ ਫਿਟਿੰਗ, ਕਿਸੇ ਨੂੰ ਨਹੀਂ ਛੱਡਿਆ, ਨਾ ਗਰੀਬ ਨਾ ਅਮੀਰ। ਜਿਹੜਾ ਉਹਦਾ ਫੈਸਲਾ ਸੀਗਾ, ਭਾਵੇਂ ਉਹ ਕਾਂਗਰਸ ਗਵਰਨਮੈਂਟ ਸੀ, ਉਹਨਾਂ ਨੇ ਹਰ ਕੰਜ਼ਿਊਮਰ ਜਿਹੜਾ ਸੱਤ ਕਿਲੋਵਾਟ ਤੱਕ ਲੋਡ ਵਾਲਾ ਸੀ ਉਹਦਾ ਤਿੰਨ ਰੁਪਏ ਯੂਨਿਟ ਸਸਤਾ ਕਰਤਾ ਸੀ। ਉਹਦੇ 'ਚ ਬਹੁਤ ਵਧੀਆ ਗੱਲ ਸੀ, ਇੱਕ ਤਰ੍ਹਾਂ ਆਮ ਲੋਕਾਂ ਨੂੰ ਰਾਹਤ ਮਿਲੀ ਤੇ ਇਹਨਾਂ ਦਾ ਵਾਅਦਾ ਸੀ ਕਿ ਅਸੀਂ ਜ਼ਿਆਦਾ ਆਏ ਤਾਂ ਪੰਜ ਰੁਪਏ ਯੂਨਿਟ ਸਭ ਨੂੰ ਦੇਵਾਂਗੇ, ਪਰ ਇਹਨਾਂ ਨੇ ਉਸ ਸਾਰੀ ਤਸੱਲੀ ਕਰਾਤੀ।
ਗਰੇਵਾਲ ਸਾਹਿਬ, ਕੀ ਲੱਗਦਾ ਇੱਕ ਪਾਸੇ ਸਸਤੀ ਫ੍ਰੀ ਬਿਜਲੀ ਤੇ ਦੂਜੇ ਪਾਸੇ ਜਿਹੜੀ ਹੈ ਅ, ਅ, ਮਹਿੰਗੀ ਬਿਜਲੀ?
ਇਹ ਲੋਕਾਂ ਦੀ ਐਸੀ ਕਿਤੇ ਐਸੀ ਦੇਣੀ ਹੈ, ਸਰਕਾਰ ਨੇ ਪੰਜਾਬ ਨੂੰ ਡੋਬਣਾ, ਇਸ ਦਾ ਕੋਈ ਹੱਲ ਹੀ ਨਹੀਂਗਾ।
ਵਧੀਆਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਅਕਾਲੀ ਦਲ ਨੇ ਲੁਧਿਆਣਾ ਦੀਆਂ ਸੜਕਾਂ ਤੇ ਵੱਖਰੇ ਢੰਗ ਨਾਲ ਪ੍ਰਦਰਸ਼ਨ ਕੀਤਾ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਪੁਤਲਾ ਫੂਕਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਸੀਨੀਅਰ ਅਕਾਲੀ ਆਗੂ ਮਹੇਸ਼ ਇੰਦਰ ਗਰੇਵਾਲ ਨੇ ਕਿਹਾ ਕਿ ਇਸ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ ਹੈ, ਇਹ ਆਮ ਜਨਤਾ ਤੇ ਬੋਝ ਪੈ ਰਿਹਾ ਤੇ ਉਹਨਾਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ।
ਦੇਖੋ, ਕੱਲ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ, ਉਹ ਇਕੱਲਾ ਪੰਜਾਬ ਵਿਰੋਧੀ ਨਹੀਂ, ਲੋਕ ਵਿਰੋਧੀ ਵੀ ਹੈ ਤੇ ਵਿਕਾਸ ਵਿਰੋਧੀ ਵੀ ਤੇ ਵਿਸ਼ੇਸ਼ ਤੌਰ ਤੇ ਗਰੀਬ ਵਿਰੋਧੀ ਹੈ। ਜਿਹੜਾ ਬਾਨਵੇਂ ਪੈਸੇ ਲੀਟਰ ਡੀਜ਼ਲ ਤੇ ਲਾ ਦੇਣਾ ਵੈਟ, ਹੋਰ ਇਕਾਹਠ ਪੈਸੇ ਪੈਟਰੋਲ ਤੇ ਲਾ ਲੈਣਾ ਤੇ ਜਿਹੜੀ ਤਿੰਨ ਰੁਪਏ ਯੂਨਿਟ ਮਗਰ ਬਿਜਲੀ ਮਹਿੰਗੀ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਬੱਸ ਦਾ ਕਿਰਾਇਆ ਵਧਾ ਦਿੱਤਾ, ਇਹ ਸਾਰੇ ਹੀ ਆਮ ਲੋਕਾਂ ਦੇ ਇੱਕ ਤਰ੍ਹਾਂ ਕਤਲ ਕਰਨ ਵਾਲੀ ਗੱਲ ਹੈ। ਆਰਥਿਕਤਾ 'ਚ ਆਲਰੇਡੀ ਡੁੱਬਿਆ ਪੰਜਾਬ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਖੇਤ ਮਜ਼ਦੂਰ ਅੱਜ ਇਹ ਇਸ ਗੱਲ ਤੋਂ ਦੁਹਾਰ ਪਾ ਰਿਹਾ ਸੀਗਾ ਕਿ ਮਹਿੰਗਾਈ ਇੰਨੀ ਹੋ ਗਈ ਆ, ਆਮ ਲੋਕਾਂ ਦੀ ਪਹੁੰਚ ਤੋਂ ਬਾਅਦ ਹੋ ਗਿਆ ਜੀਵਨ ਬਸਰ ਕਰਨਾ। ਤੋਂ ਅੱਜ ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀ ਇੱਥੇ ਸ਼ਹਿਰ ਦੀ ਲੀਡਰਸ਼ਿਪ ਇਕੱਠੀ ਹੋ ਕੇ ਡੀਸੀ ਨੂੰ ਇੱਕ ਮੈਮੋਰੰਡਮ ਦੇਣ ਆਏ ਆ ਕਿ ਸਰਕਾਰ ਨੂੰ ਇਹ ਸਾਡੀ ਗੱਲ ਪਹੁੰਚਾਓ ਤੇ ਜਿਹੜਾ ਵਧਾਇਆ ਹੋਇਆ ਕੱਲ੍ਹ ਟੈਕਸ ਹੈ, ਇਹਨੂੰ ਇਮੀਡੀਏਟਲੀ ਵਿਡਰਾਅ ਕਰਨਾ।
ਸਰ, ਲੱਗਦਾ ਕਿ ਆਮ ਲੋਕਾਂ ਤੇ ਵੱਡਾ ਅਸਰ ਹੋਊਗਾ, ਜਿੱਥੇ ਪੈਟਰੋਲ ਡੀਜ਼ਲ ਦੇ ਰੇਟ ਵਧਣੇ, ਉੱਥੇ ਹੀ ਜਿਹੜਾ ਬਿਜਲੀ ਵੀ ਜਿਹੜੀ ਆ ਲੋਕਾਂ ਨੂੰ।
ਗਿਆਰਾਂ ਲੱਖ ਕੰਜ਼ਿਊਮਰ ਤਿੰਨ ਰੁਪਏ ਬਿਜਲੀ ਦੇ ਯੂਨਿਟ ਨਾਲ ਇਫੈਕਟ ਹੋਊਗਾ ਤੇ ਘੱਟ ਤੋਂ ਘੱਟ ਘੱਟ ਤੋਂ ਘੱਟ ਇੱਕ ਪਰਿਵਾਰ ਵਿੱਚ ਤੁਸੀਂ ਅੰਦਾਜ਼ਾ ਲਾ ਲਓ ਤਕਰੀਬਨ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਬਿਜਲੀ ਦਾ ਬਿੱਲ ਮਹਿੰਗਾ ਹੋ ਜਾਊਗਾ।
ਕੀ ਅ, ਸਰ, ਜੇਕਰ ਨਹੀਂ ਮੰਨੀ ਜਾਂਦੀ ਤਾਂ ਕਿਸ ਤਰ੍ਹਾਂ ਦੇ ਅੱਗੇ ਜਿਹੜਾ?
ਫਿਰ ਪਾਰਟੀ ਅਗਲਾ ਫੈਸਲਾ ਕਰੂ ਜੀ ਕੀ ਕਰਨਾ, ਪਹਿਲਾ ਸਟੈਪ ਹੈ ਇਹ। ਹਾਂਜੀ,
ਕੀ ਲੱਗਦਾ ਆਮ ਲੋਕਾਂ ਤੇ ਹੀ ਬਜਟ ਬੋਝ ਪੈ ਰਿਹਾ ਆਮ ਲੋਕਾਂ ਦੀ ਸਰਕਾਰ?
ਆਮ ਲੋਕਾਂ ਤੇ ਹੀ ਪੈ ਰਿਹਾ ਜੀ, ਹੋਰ ਕਿਹਤੇ ਪੈਣਾ? ਗਰੀਬ ਤੇ ਅਮੀਰ ਤੇ ਕੀ ਅਸਰ ਹੁੰਦਾ, ਉਹਨਾਂ ਨੂੰ ਕੀ ਅਸਰ ਪੈਂਦਾ? ਇਹ ਤਾਂ ਠੱਗੀ ਵੱਜ ਰਹੀ ਆ ਕਿ ਗਰੀਬ ਨੂੰ ਬਿਜਲੀ ਮੁਫਤ ਦੇ ਰਹੇ, ਮੁਫਤ ਤੋਂ ਮਹਿੰਗੀ ਦੇ ਰਹੇ ਆ, ਮੁਫਤ ਤੋਂ ਮਹਿੰਗੀ ਦੇ ਰਹੇ। ਇਹ ਤਾਂ ਬਹੁਤ ਧੱਕਾ ਕੀਤਾ ਇਹਨਾਂ ਨੇ। ਮੈਨੂੰ ਇੱਕ ਦੂਸਰੀ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹਦੇ 'ਚ ਖਤਰਨਾਕ ਕਿ ਸੈਸ਼ਨ ਮੁੱਕਿਆ, ਸੈਸ਼ਨ 'ਚ ਅਨਾਉਂਸ ਕਰਨਾ ਚਾਹੀਦਾ ਸੀ। ਸੈਸ਼ਨ ਤੋਂ ਅਗਲੇ ਦਿਨ ਕੈਬਨਿਟ ਕਰਕੇ ਤੁਸੀਂ ਲੈਜਿਸਲੇਚਰ ਵੀ ਥੱਲੇ ਦਿਖਾਤੀ ਲੋਕਾਂ ਦੀ, ਕਰਤੀ ਫਿਟਿੰਗ, ਕਿਸੇ ਨੂੰ ਨਹੀਂ ਛੱਡਿਆ, ਨਾ ਗਰੀਬ ਨਾ ਅਮੀਰ। ਜਿਹੜਾ ਉਹਦਾ ਫੈਸਲਾ ਸੀਗਾ, ਭਾਵੇਂ ਉਹ ਕਾਂਗਰਸ ਗਵਰਨਮੈਂਟ ਸੀ, ਉਹਨਾਂ ਨੇ ਹਰ ਕੰਜ਼ਿਊਮਰ ਜਿਹੜਾ ਸੱਤ ਕਿਲੋਵਾਟ ਤੱਕ ਲੋਡ ਵਾਲਾ ਸੀ ਉਹਦਾ ਤਿੰਨ ਰੁਪਏ ਯੂਨਿਟ ਸਸਤਾ ਕਰਤਾ ਸੀ। ਉਹਦੇ 'ਚ ਬਹੁਤ ਵਧੀਆ ਗੱਲ ਸੀ, ਇੱਕ ਤਰ੍ਹਾਂ ਆਮ ਲੋਕਾਂ ਨੂੰ ਰਾਹਤ ਮਿਲੀ ਤੇ ਇਹਨਾਂ ਦਾ ਵਾਅਦਾ ਸੀ ਕਿ ਅਸੀਂ ਜ਼ਿਆਦਾ ਆਏ ਤਾਂ ਪੰਜ ਰੁਪਏ ਯੂਨਿਟ ਸਭ ਨੂੰ ਦੇਵਾਂਗੇ, ਪਰ ਇਹਨਾਂ ਨੇ ਉਸ ਸਾਰੀ ਤਸੱਲੀ ਕਰਾਤੀ।
ਗਰੇਵਾਲ ਸਾਹਿਬ, ਕੀ ਲੱਗਦਾ ਇੱਕ ਪਾਸੇ ਸਸਤੀ ਫ੍ਰੀ ਬਿਜਲੀ ਤੇ ਦੂਜੇ ਪਾਸੇ ਜਿਹੜੀ ਹੈ ਅ, ਅ, ਮਹਿੰਗੀ ਬਿਜਲੀ?
ਇਹ ਲੋਕਾਂ ਦੀ ਐਸੀ ਕਿਤੇ ਐਸੀ ਦੇਣੀ ਹੈ, ਸਰਕਾਰ ਨੇ ਪੰਜਾਬ ਨੂੰ ਡੋਬਣਾ, ਇਸ ਦਾ ਕੋਈ ਹੱਲ ਹੀ ਨਹੀਂਗਾ।